ਸਮਾਜ 'ਚ ਅਨੇਕਾਂ ਘਟਨਾਵਾਂ ਘਟਦੀਆਂ ਨੇ, ਵਜ੍ਹਾ ਵੱਖੋ ਵੱਖਰੀਆਂ। ਹੋਰਨਾਂ ਘਟਨਾਵਾਂ ਨੂੰ ਛੱਡ ਵੀ ਲਈਏ ਤੇ ਸਿਰਫ ਗੈਰ ਕਾਨੂੰਨੀ ਘਟਨਾਵਾਂ ਦੀ ਗੱਲ ਕਰੀਏ ਤਾਂ ਅਜਿਹਾ ਵਾਪਰਨ ਦੀਆਂ ਦੋ ਮੁੱਖ ਵਜ੍ਹਾ ਸਾਹਮਣੇ ਆਉਂਦੀਆਂ ਨੇ, ਬੇਰੁਜ਼ਗਾਰੀ ਤੇ ਨਸ਼ਾ। ਇਹਨਾਂ ਦੋ ਵਜ੍ਹਾ ਦੀ ਜੜ੍ਹ ਪੁੱਟ ਕੇ ਚੁੱਲ੍ਹੇ ਪਾਉਣ ਲਈ ਸਦੀਆਂ ਤੋਂ ਕੋਸ਼ਿਸ਼ਾਂ ਜਾਰੀ ਨੇ, ਪਰ ਅੱਜ ਤੱਕ ਮੁਕੰਮਲ ਕਾਮਯਾਬੀ ਨਹੀਂ ਮਿਲੀ। ਅੱਜ ਅਸੀਂ ਤੁਹਾਨੂੰ ਇੱਕ ਅਪਾਹਜ ਪਰ ਅਜਿਹੇ ਸ਼ਖਸ ਦੀ ਕਹਾਣੀ ਦੱਸਾਂਗੇ ਜੋ ਇਹਨਾਂ ਦੋਹਾਂ ਕਾਰਨਾਂ ਨੂੰ ਕੋਹਾਂ ਦੂਰ ਰੱਖ ਕੇ ਰੱਜ ਕੇ ਮਿਹਨਤ ਕਰਕੇ ਉਦਾਹਰਣ ਬਣ ਰਿਹਾ ਹੈ।
ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ।
ਇਹ ਹੀਰਾ ਲਾਲ ਤੇ ਉਸ ਦਾ ਪੁੱਤਰ ਸੁਦਾਮਾ ਹੈ। ਇਹ ਪੰਜਾਬ ਦੇ ਮੂਲ ਨਿਵਾਸੀ ਨਹੀਂ, ਸਗੋਂ ਪ੍ਰਵਾਸੀ ਨੇ। ਇਹ ਪਟਨਾ ਸਾਹਿਬ ਦੀ ਧਰਤੀ ਤੋਂ ਨੇ। ਸੁਦਾਮਾ ਦਾ ਜਨਮ ਪੰਜਾਬ ਦੇ ਮੋਹਾਲੀ 'ਚ ਹੋਇਆ। ਭਾਵ ਮੋਟਾ ਜਿਹਾ ਅੰਦਾਜ਼ਾ ਲਾ ਲਈਏ ਤਾਂ ਇਹ ਵੀਹ ਸਾਲ ਤੋਂ ਜ਼ਿਆਦਾ ਸਮੇਂ ਤੋਂ ਇੱਥੇ ਰੋਟੀ ਕਮਾ ਰਹੇ ਹੈ। ਇਸ ਪਿਓ-ਪੁੱਤ ਦੀ ਜੋੜੀ ਨੂੰ ਤੁਹਾਡੇ ਰੂਬਰੂ ਕਰਵਾਉਣ ਦੀ ਵਜ੍ਹਾ ਹੀਰਾ ਲਾਲ ਦਾ ਅਪਾਹਜ ਹੋ ਕੇ ਵੀ ਮਿਹਨਤ ਕਰਨਾ ਹੈ। ਇਹ ਦੋਨੋਂ ਪਿਓ-ਪੁੱਤ ਮੋਹਾਲੀ ਦੀ ਇੱਕ ਮਾਰਕੀਟ 'ਚ ਚਾਹ ਬਣਾਉਣ ਦਾ ਨਿੱਕਾ ਜਿਹਾ ਕਾਰੋਬਾਰ ਕਰਦੇ ਆ। ਉਹ ਕਹਿੰਦੇ ਆ ਕਿ ਉਹ ਇੰਨੇ ਵਿੱਚ ਵੀ ਖੁਸ਼ ਨੇ।
हमारा नाम जी हीरालाल है जी। हम दस बारह साल के अंदर ही पटना साहिब से आ गए थे हम यहाँ जी चंडीगढ़। जब से हम काम धंधा देखें, हमसे कुछ हो नहीं रहा था। मैं सोचा चलो चाय पानी की व्यवस्था कर लेते हैं, तो यही सब काम हम जी शुरू कर रहे हैं। पच्चीस छब्बीस साल हो गई काम करते हुए। पीछे हमारा घर पटना साहिब है। दिक्कत तो आया जी बहुत कुछ है, लेकिन अब क्या करें। अब सोचा कोई काम मांगने मांगने से कोई काम धंधा कर लो, ये अच्छा है। मांगने से कहाँ कहाँ मांगोगे, क्या करोगे। फिर अपना छोटा मोटा काम शुरू चाय पानी के किया, इसी से गुजारा चल रहा है जी। अब कितनी हो गए भाई, घर परिवार चल रहा है, कमा खा रहे हैं।
ਹੀਰਾ ਲਾਲ ਦੱਸਦੇ ਹੈ ਕਿ ਉਹਨਾਂ ਦੇ ਬਹੁਤ ਸਾਰੇ ਸੁਪਨੇ ਸੀ। ਉਹ ਸੋਚਦੇ ਸੀ ਕਿ ਪੰਜਾਬ 'ਚ ਕੁਝ ਰੁਜ਼ਗਾਰ ਕਰਕੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਕਿਸੇ ਚੰਗੇ ਰੁਜ਼ਗਾਰ ਜਾਂ ਨੌਕਰੀ ਵਗੈਰਾ ਦਾ ਸੋਚਾਂਗੇ, ਪਰ ਅਜਿਹਾ ਨਾ ਹੋ ਸਕਿਆ।
ऐसा तो सोचा ही था जी कि हमारे भी बच्चे पढ़े, पढ़ लिख के कुछ बड़ा अफसर बने, लेकिन क्या करें, हमको उतना पैसे नहीं है, सामान नहीं है, कौड़ी नहीं है। अब जहाँ तक था मैं अपना पढ़ाया, जो भी काम धंधा करके छोटा मोटा। अगर पैसे होता तो और पढ़ाते, पैसे नहीं था तो क्या करते हैं। फिर भी जहाँ तक हमको था शक्ति वहाँ तक पढ़ाए। अब तो इस हालात में तो चलना मुश्किल था जी, फिर भी काम धंधा किसी तरह से करके बच्चों के पालन पोलन किए हैं, पढ़ा लिखा, खिलाना पिलाना। इस समय तो देखते हो बड़ा मुश्किल तो है जी, इस समय में कहाँ से खर्चा दाना पानी करेगा। एक दो बच्चे तो मुश्किल हो जाता है, सबको कहाँ से देखभाल करेंगे। फिर भी देख लो कि इस हालात में भी मेहनत कर रहे हैं।
ਹੀਰਾ ਲਾਲ ਦਾ ਪੁੱਤਰ ਸੁਦਾਮਾ ਪੜ੍ਹਿਆ ਲਿਖਿਆ ਹੈ। ਉਹ ਦੱਸਦਾ ਹੈ ਕਿ ਬਚਪਨ 'ਚ ਸੋਚਦਾ ਸੀ ਕਿ ਪੜ੍ਹ ਕੇ ਪਰਿਵਾਰ ਲਈ ਕੁਝ ਚੰਗਾ ਕਰਾਂਗਾ, ਪਰ ਕਿਸਮਤ ਨੇ ਸ਼ਾਇਦ ਕੁਝ ਹੋਰ ਸੋਚਿਆ ਹੈ।
ਜੀ ਮੇਰਾ ਉਰੇ ਹੀ ਜੀ ਪੰਜਾਬ 'ਚ ਜਨਮ ਹੋਇਆ, ਚੰਡੀਗੜ੍ਹ ਸੋਲਾਂ ਸੈਕਟਰ। ਮੇਰੇ ਪਿਤਾ ਜੀ ਜਿਹੜੇ ਹੈਂਡੀਕੈਪ ਹੈ, ਉਹਨਾਂ ਨੇ ਮੈਨੂੰ ਪੜ੍ਹਾਇਆ ਲਿਖਾਇਆ ਉਰੇ ਹੀ, ਗਰੀਬੀ ਕੱਟ ਕੇ ਜਿਵੇਂ ਵੀ ਦਸਵੀਂ ਪੜ੍ਹਾਈ ਉਰੇ। ਮੈਂ ਸੋਚਿਆ ਸੀ ਕਿ ਮੈਂ ਪੜ੍ਹ ਲਿਖ ਕੇ ਕੁਝ ਬਣ ਜਾਵਾਂ, ਆਪਣੇ ਮਾਤਾ ਪਿਤਾ ਫੈਮਿਲੀ ਦਾ ਸਹਾਰਾ ਹੋ ਜਾਵਾਂ, ਲੇਕਿਨ ਹਾਲਾਤ ਗਰੀਬੀ ਦੇ ਸੀ, ਇਸ ਕਰਕੇ ਮੈਂ ਪਿਤਾ ਜੀ ਦੇ ਨਾਲ ਹੀ ਜੁੜ ਗਿਆ ਔਰ ਪਰਿਵਾਰ ਨੂੰ ਸਾਂਭਿਆ। ਹਾਂਜੀ, ਦੁਨੀਆ ਨੂੰ ਦੇਖ ਕੇ ਨਾ ਮੈਂ ਵੀ ਸੋਚਦਾ, ਮੇਰਾ ਵੀ ਸੁਪਨਾ ਸੀ, ਮੈਂ ਪੁਲਿਸ 'ਚ ਭਰਤੀ ਹੋਣਾ ਚਾਹੁੰਦਾ ਸੀ, ਲੇਕਿਨ ਹਾਲਾਤ ਘਰ ਦੇ ਦੇਖ ਕੇ ਨਾ ਇਸ ਕਰਕੇ ਮੈਂ ਆਪਣੇ ਪਿਤਾ ਜੀ ਨਾਲ ਹੀ ਲੱਗ ਗਿਆ ਜੀ। ਮਾਲਿਕ ਦੀ ਕਿਰਪਾ ਨਾਲ ਦੇਖੋ ਮਿਹਨਤ ਕਰੀ ਜਾ ਰਹੇ ਹੈ। ਹਾਂਜੀ, ਪੈਸੇ ਦੋ ਆ ਰਹੇ ਹੈ, ਨਾਲ ਪਰਿਵਾਰ ਚਲਾ ਰਹੇ ਹੈ। ਮੈਂ ਪਿਤਾ ਜੀ ਦੇ ਨਾਲ ਹੀ ਕੰਮ ਕਰਦਾ ਮਿਲ ਕੇ।
ਪਿਓ ਪੁੱਤਰ ਦੱਸਦੇ ਹੈ ਕਿ ਪੰਜਾਬ ਇੱਕ ਖੂਬਸੂਰਤ ਜਗ੍ਹਾ ਹੈ। ਇੱਥੋਂ ਦੇ ਲੋਕ ਮਿਲਣਸਾਰ ਨੇ। ਉਹ ਸਿੱਖੀ ਤੋਂ ਪ੍ਰਭਾਵਿਤ ਨੇ, ਇਸ ਕਰਕੇ ਹੁਣ ਉਹ ਸਿੱਖੀ ਵੱਲ ਵੀ ਵਧ ਰਹੇ ਨੇ।
गुरु गोबिंद सिंह पटना साहब में जन्म हुआ ना उसकी, हम वहीं के हैं, इसलिए करके हम भी साथ में जब वहीं रहते हैं तो हम भी सोचे हम सरदारी बन जाते हैं, पग पुग हम भी बांध लिए। नहीं, फैमिली साथ में था, फिर मैं अपने आप ही सोचा कि नहीं मैं भी सरदारी बन जाते हैं जी, पग पुग बांध लिए, अपना सेवा पानी करने लगे। गुरुद्वारा में भी चाय पानी बनाते थे हम जी पहले। हाँ जी हाँ जी। तो फिर वहाँ भी जब रहने लगा गुरुद्वारे के बीच चाय चू पानी बनाते थे हम सब गुरुद्वारा।
हाँ जी, हाँ जी। इधर एक नाटा साहब गुरुद्वारा था जीरकपुर, वहाँ भी काम किए हैं जी कुछ दिन। हाँ, चाय पानी के बनाते थे। हाँ, अब हम दाढ़ी बढ़ाएंगे। यहाँ बंदे जितने भी बहुत अच्छे बंदे हैं जी, आते हैं सभी कहता नहीं बढ़िया काम कर रहे हैं। अरे मांगने से तो अच्छा है, मेहनत कर रहा है बेचारा, कमा रहा खा रहा, बहुत अच्छे पंजाब के लोग।
ਸੁਪਨੇ ਦੇਖਣੇ ਚਾਹੀਦੇ ਹੈ, ਉਹਨਾਂ ਨੂੰ ਪੂਰੇ ਕਰਨ ਲਈ ਦਿਨ ਰਾਤ ਮਿਹਨਤ ਜ਼ਰੂਰੀ ਹੈ, ਚਾਹੇ ਹਾਲਾਤ ਜਿੱਦਾਂ ਦੇ ਵੀ ਹੋਣ। ਆਪਣੇ ਸਰੀਰ ਦੇ ਅਪਾਹਜ ਹੋਣ ਦੀ ਸੂਰਤ 'ਚ ਹਾਰ ਕੇ ਨਹੀਂ ਬੈਠਣਾ ਚਾਹੀਦਾ, ਸਗੋਂ ਹਾਲਾਤਾਂ ਦਾ ਸਾਹਮਣਾ ਕਰਨਾ ਜ਼ਰੂਰੀ ਹੈ। ਕਿਸਮਤ, ਤਕਦੀਰ ਇੱਕ ਦਿਨ ਤੁਹਾਡੇ ਲਈ ਚਾਨਣ ਜ਼ਰੂਰ ਕਰਦੀ ਹੈ।